ਧਾਰੀਵਾਲ ਦੇ ਡਡਵਾ ਰੋਡ ਤੇ ਗਲੀ ਜਸਵੰਤ ਰਾਏ ਵਿੱਚ ਰਿਹਾਇਸ਼ੀ ਇਲਾਕੇ ਵਿੱਚ ਚੱਲ ਰਹੇ ਨਾਜਾਇਜ਼ ਬੋਇਲਰ ਤੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਹੁਕਮਾਂ ਤੇ ਡਿਊਟੀ ਮੈਜਿਸਟ੍ਰੇਟ ਅਤੇ ਪੋਲਿਊਸ਼ਨ ਵਿਭਾਗ ਦੇ ਅਧਿਕਾਰੀਆਂ ਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਬਾਇਲਰ ਮਾਲਕ ਨੂੰ ਬਾਇਲਰ ਬੰਦ ਕਰਨ ਦੀ ਹਦਾਇਤ ਵੀ ਦਿੱਤੀ। ਬਾਇਲਰ ਫਟਣ ਦੇ ਖਤਰੇ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਕਾਰਵਾਈ ਕਰਦਿਆਂ ਤਹਿਸੀਲਦਾਰ ਧਾਰੀਵਾਲ ਦੀ ਅਗਵਾਈ ਵਿੱਚ ਪੰਜ ਮੈਂਬਰੀ ਟੀਮ ਬਣਾਈ ਸੀ, ਜਿਸ ਵਿੱਚ ਪੋਲਿਊਸ਼ਨ ਬੋਰਡ ਦੇ ਅਧਿਕਾਰੀਆਂ ਨੂੰ ਵੀ ਸ਼ਾਮਲ ਕੀਤਾ ਗਿਆ ਸੀ। ਬਾਇਲਰ ਮਾਲਕ ਨੇ ਕਨਵ ਮਰਵਾਹਾ ਨੇ ਮੰਨਿਆ ਹੈ ਕਿ ਬਿਨਾਂ ਪਰਮਿਸ਼ਨ ਦੇ ਦੋ ਸਾਲ ਤੋਂ ਰਿਹਾਇਸ਼ੀ ਇਲਾਕੇ ਵਿੱਚ ਬਾਇਲਰ ਚੱਲ ਰਿਹਾ ਹੈ।
ਜਾਓ ਗਾੜੀ, ਤੁਸੀਂ ਜਾਓ ਭਾਜੀ।
ਸ਼ਿਕਾਇਤ ਕਰਤਾ ਖੜਾ ਹੋ ਜਾਓ।
ਹਾਂ, ਜਿਹੜੇ ਸ਼ਿਕਾਇਤ ਕਰਤਾ ਜਾਓ।
ਤੁਸੀਂ ਤੁਸੀਂ ਬਾਹਰ ਦਿਓ ਨਾ, ਆਓ ਤੁਸੀਂ ਆ ਜਾਓ।
ਮੈਂ ਸਾਹਿਬ, ਸਾਨੂੰ ਲੀਗਲ ਤੋਂ ਤੁਸੀਂ ਰੋਕ ਨਹੀਂ ਸਕਦੇ, ਅਸੀਂ ਜ਼ਰੂਰ ਲੀਗਲ ਸਹਿਮਤੀ ਇੱਕ ਦੂਜੇ ਦੀ, ਕੋਈ ਗੱਲ ਨਹੀਂ।
ਸਰ ਸਰ ਤੁਹਾਡਾ ਹੀ ਬੰਦਾ।
ਤੁਸੀਂ ਵੇਖੋ, ਅੱਜ ਮੈਜਿਸਟਰੇਟ ਤੁਸੀਂ ਉਹਨਾਂ ਨੂੰ ਪਰਮਿਸ਼ਨ ਲੈ ਕੇ, ਬੰਦੇ ਪਰਮਿਸ਼ਨ ਲੈ ਕੇ ਜਾ ਗਏ ਆ। ਤੁਸੀਂ ਕਿੱਦਾਂ ਰੋਕ ਸਕਦੇ ਤੁਸੀਂ? ਆਹੋ।
ਅੱਗੇ ਪਰਮਿਸ਼ਨ ਨਹੀਂ।
ਅੱਜ ਦੀ ਬਾਤ ਕਰ।
ਐਸਓ ਸਾਹਿਬ ਨਾਲ ਗੱਲ ਕਰਨੀ ਹੈ।
ਹਾਂ, ਮੁਲਾਜ਼ਮ ਲਾ ਦੋ, ਮੁਲਾਜ਼ਮ ਲਾ ਦੋ।
ਆਪਾਂ ਬਸ ਦੋ ਮਿੰਟ ਲਾਉਣੇ ਹੀ ਜਾਣਾ ਬਸ।
ਜਿਹੜੀ ਹੁਣ ਦੀ ਗੱਲ ਕਰਨੀ ਚਾਹੀਦਾ, ਬਾਅਦ ਦੀ ਗੱਲ ਕਰਾਂਗੇ, ਪਹਿਲਾਂ ਹੁਣ ਦੀ।
ਪੁਰਾਣੀ ਗੱਲ ਕਰਨੀ।
ਤੱਕ ਚੱਲਿਆ ਹੀ ਚੱਲਿਆ ਜੀ। ਤੁਸੀਂ ਸਟੇਟਮੈਂਟ ਦੇ ਦਿਓ ਅੱਜ ਦੀ।
ਨਹੀਂ ਸਰ, ਇੱਕ ਵਾਰ ਬੇਨਤੀ ਸੁਣੋ, ਤੁਸੀਂ ਸਾਨੂੰ ਗੱਲ ਕਰ ਲਓ।
ਅੱਜ
ਤੁਹਾਨੂੰ ਮੇਰੀ ਗੱਲ ਸੁਣੋ, ਉਹਨਾਂ ਨੂੰ ਜੋ ਸਾਨੂੰ ਕਿਹਾ ਨਾ ਵੀ ਤਿੰਨ ਤਰੀਕ ਤੇ ਸਾਨੂੰ ਆਰਡਰ ਆਏ ਪਰਸੋਂ ਦੇ, ਅਸੀਂ ਪਰਸੋਂ ਤੋਂ ਬਾਅਦ ਨਹੀਂ ਨਹੀਂ, ਇਹਨਾਂ ਨੂੰ ਜਿਹੜੇ ਨਾ, ਇਹਨਾਂ ਨੂੰ ਟੈਕਸ ਸਾਹਿਬ ਨੇ ਜਿਹੜੇ ਆਰਡਰ ਕੀਤੇ ਨਾ ਬੈਨਰ ਨੇ, ਉਹ ਉਹ ਜੇ ਇਸ ਤੋਂ ਬਾਅਦ ਚੱਲਦੇ ਤੁਸੀਂ ਗੱਲ।
ਮੇਰੀ ਚਿੱਠੀ ਤਾਂ ਬਹੁਤ ਪੁਰਾਣੀ ਜੇ ਮੈਂ ਵੀਡੀਓ ਪ੍ਰੋਵਾਈਡ ਕਰ ਦਿਆਂ ਤੇ?
ਉਸ ਤੋਂ ਬਾਅਦ ਤਿੰਨ ਤੋਂ ਬਾਅਦ।
ਤਿੰਨ ਚੱਲਿਆ ਨਹੀਂ ਬੇਟਾ।
ਬਿਲਕੁਲ।
ਨਹੀਂ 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 ਚੱਲਿਆ, ਤੁਸੀਂ ਪੁਰਾਣੇ ਵੀਡੀਓ ਦੇ ਦਿਓ ਬੇਟਾ। ਬਸ ਤੁਹਾਡਾ ਫਰਿੱਜ ਫਟ ਜਾਏਗਾ, ਕੌਣ ਜ਼ਿੰਮੇਵਾਰ ਹੈ? ਤਿੰਨ ਵਾਰੀ ਤੁਹਾਡੀ ਵਾਰ ਫਰਿੱਜ ਫਟਿਆ ਸਰ, ਮੈਂ ਜ਼ਿੰਮੇਵਾਰ, ਮੈਂ ਜ਼ਿੰਮੇਵਾਰ ਕਾ ਫਟੇਗਾ ਤੇ ਤੁਹਾਡਾ ਫਰਿੱਜ ਫਟ ਗਿਆ, ਇਹਨਾਂ ਦੇ ਚਾਰ ਫਰਿੱਜ ਲੱਗੇ ਨੇ, ਜ਼ਿੰਮੇਵਾਰ ਦਾ ਕੀ ਮਤਲਬ ਹੈ?
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਐਸਡੀ ਸਾਹਿਬ ਵੱਲੋਂ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਵੀ ਇੱਥੇ ਇਲੀਗਲ ਕਮਰਸ਼ੀਅਲ ਬਾਇਲਰ ਚੱਲਦਾ ਪਿਆ। ਉਹਦੇ ਸੰਬੰਧ ਵਿੱਚ ਅਸੀਂ ਜਸਵੰਤ ਰਾਏ ਗਲੀ ਵਿੱਚ ਆਏ ਹਾਂ। ਇਹ ਟੀਮ ਦੇ ਮੈਂਬਰ ਆ, ਮੈਨੂੰ ਓਵਰਆਲ ਇੰਚਾਰਜ ਬਣਾਇਆ ਨਾਇਬ ਤਹਿਸੀਲਦਾਰ ਧਾਰੀਵਾਲ, ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਆ ਟੀਮ ਦੇ ਮੈਂਬਰ ਆ, ਕਾਰਜ ਸਾਧਕ ਅਫਸਰ ਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ, ਐਸਐਚਓ ਪੁਲਿਸ ਅ, ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ। ਸਾਰਿਆਂ ਦੀ ਹਾਜ਼ਰੀ 'ਚ ਮੌਕਾ ਵੇਖਿਆ ਗਿਆ। ਇਹਦੀ ਅਸੀਂ ਸਾਰਿਆਂ ਨੇ ਵੇਖ ਕੇ ਜੋ ਰਿਪੋਰਟ ਆ ਉਹ ਮਾਨਯੋਗ ਡੀ ਸਾਹਿਬ ਨੂੰ ਭੇਜ।
ਦੇਖਿਆ ਇਲੀਗਲ ਚੱਲਦਾ, ਲੀਗਲ ਚੱਲਦਾ?
ਬਾਇਲਰ ਇਸ ਟਾਈਮ ਬੰਦ ਪਿਆ ਵਾ।
ਤੇ ਇਲੀਗਲ ਕੀ ਹੈ? ਬੰਦ ਪਿਆ ਇਸ ਵੇਲੇ।
ਤੇ ਬੰਦ ਹੋਣ
ਲੇਕਿਨ ਰਿਹਾਇਸ਼ੀ ਇਲਾਕੇ 'ਚ ਬਾਇਲਰ ਲੱਗ ਸਕਦਾ ਹੈ?
ਬੰਦ ਪਿਆ ਇਸ ਵੇਲੇ।
ਬੰਦ ਪਿਆ, ਪਹਿਲੇ ਤੇ ਚੱਲਦਾ ਪਿਆ ਲੱਗ
ਪਹਿਲਾਂ ਦੇਖਿਆ ਨਹੀਂ, ਅੱਜ ਦੀ ਅੱਜ ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ ਇਹ ਤੇ ਹੁਣ ਪਰਮਿਸ਼ਨ ਲੈ ਕੇ ਅਸੀਂ ਇਹ ਰਿਪੋਰਟ ਅਸੀਂ ਭੇਜਣੀ ਆ।
ਰਿਹਾਇਸ਼ੀ ਇਲਾਕੇ ਲੱਗ ਸਕਦਾ ਸਰ?
ਇਹਨਾਂ ਕੋਲ ਕੋਈ ਪਰਮਿਸ਼ਨ ਹੈ?
ਤੁਸੀਂ ਦੱਸ ਦਿਓ।
ਨਹੀਂ, ਪਰਮਿਸ਼ਨ ਨਹੀਂ ਕੋਈ ਹੈਗੀ।
ਪਰਮਿਸ਼ਨ ਕੋਈ ਨਹੀਂ।
ਡਿਪਾਰਟਮੈਂਟ ਦੱਸੇਗਾ ਨਾ ਸਾਨੂੰ।
ਜੌਨਪੁਰ 'ਚ ਤਿੰਨ ਮੌਤਾਂ ਹੋਈਆਂ ਸੀ, ਇੱਕ ਜਨਾਨੀ ਦਾ ਧਾੜੀ ਲੱਥ ਗਿਆ ਸੀ ਬੋਇਲਰ ਫਟਣ ਨਾਲ।
ਉਹ ਕਿੱਥੋਂ ਦੀ ਗੱਲ, ਕਿੱਥੋਂ ਦੀ ਗੱਲ ਆ?
ਬਾਲਰ ਲੱਗ ਸਕਦਾ ਕਿ ਲੱਗ ਸਕਦਾ ਗੱਲ?
ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼ ਦੀ ਗੱਲ ਆ ਨਾ, ਤੇ ਇਹਨਾਂ ਦਾ ਬੰਦ ਪਿਆ, ਇਹ ਪਰਮਿਸ਼ਨ ਲੈ ਕੇ ਚਾਲੂ ਕਰ ਲੈਣ, ਨਾ ਕਰਨ ਇਹਦਾ ਕੋਈ ਇਤਰਾਜ਼ ਨਹੀਂ।
ਸਿੱਧੀ ਗੱਲ ਵਾ, ਇੰਨੇ ਇੰਨੇ ਸਮੇਂ ਤੋਂ ਬੋਇਲਰ ਚੱਲਿਆ, ਰਿਹਾਇਸ਼ੀ ਇਲਾਕੇ 'ਚ ਬੋਇਲਰ ਲੱਗਣਾ ਜਾਇਜ਼ ਆ ਕਿ ਨਜਾਇਜ਼ ਆ?
ਬਟਾਲੇ ਲੱਗਾ ਦਾ ਜੀ ਬੋਇਲਰ।
ਬਸ।
ਇਹ ਉਹਨਾਂ ਨੂੰ ਪਤਾ।
ਇਹ ਤੇ ਹੁਣ ਪਰਮਿਸ਼ਨ ਲੈ ਕੇ ਕੋਈ ਵੀ ਆਪਣਾ ਬੋਇਲਰ ਲੈ ਸਕਦਾ।
ਹਜੇ ਤੱਕ ਪਰਮਿਸ਼ਨ ਹੈ ਕਿ ਨਹੀਂ?
ਨਹੀਂ ਹੈਗੀ।
ਨਹੀਂ ਹੈਗੀ।
ਐਸਡੀਓ ਹੈਗਾ ਜੀ ਪੋਲੂਸ਼ਨ ਬੋਰਡ ਦੇ ਵਿੱਚ ਬਟਾਲੇ ਤੋਂ। ਸੋ ਇੱਥੇ ਜਿਹੜੀ ਕੰਪਲੇਨ ਆਈ ਸੀਗੀ ਬੋਇਲਰ ਦੀ ਸੀਗੀ, ਬੋਇਲਰ ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਨੂੰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ ਬੋਇਲਰ ਨਹੀਂ ਚਲਾ ਸਕਦੇ, ਬੋਇਲਰ ਬੰਦ ਕਰ ਦਿਓ। ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖੋ ਤੋਂ ਬਾਅਦ ਪਤਾ ਲੱਗਾ ਬੋਇਲਰ ਹੁਣ ਹੀ ਬੰਦ ਪਿਆ ਅਸੀਂ ਦੇਖਿਆ ਆ। ਜਦੋਂ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ, ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਇਲਰ ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ। ਮੌਕੇ 'ਤੇ ਬੋਇਲਰ ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲੂਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ ਇਸ ਇਲਾਕੇ ਦੇ ਵਿੱਚ, ਹੈ ਨਹੀਂ ਹਲੇ।
ਲੇਕਿਨ ਦੋ ਸਾਲ ਤੋਂ ਬੋਇਲਰ ਚੱਲ ਰਿਹਾ ਹੈ, ਇਹ ਜਾਇਜ਼ ਹੈ?
ਸਰ, ਜਿਹੜੀ ਬੋਇਲਰ ਦੀ ਅਨੁਮਤੀ ਹੈਗੀ ਆ, ਡਾਇਰੈਕਟਰ ਬੋਇਲਰ ਜਨਰਲ ਦੇ ਸਕਦਾ ਜੀ। ਉਹਦੇ ਉਹਨਾਂ ਦੇ ਨੋਰਮਸ ਹੁੰਦੇ ਨੇ ਕਿ ਬੋਇਲਰ ਜਿਹੜਾ ਲੱਗ ਸਕਦਾ।
ਇਹਨਾਂ ਕੋਲ ਪਰਮਿਸ਼ਨ ਹੈਗੀ ਸਰ?
ਇਹਨਾਂ ਕੋਲ ਹੈ ਨਹੀਂ ਜੀ ਪੋਲੂਸ਼ਨ ਕਿਉਂਕਿ ਆਰਟੀਆਈ ਪਈ ਸੀ, ਹੈ ਨਹੀਂ ਜੀ।
ਨਜਾਇਜ਼ ਢੰਗ ਨਾਲ।
ਹੋਰ ਕਿਹੜੇ ਕਿਹੜੇ ਇਲੀਗਲ ਪਾਏ ਤੁਸੀਂ ਪੋਲੂਸ਼ਨ ਬੋਰਡ ਦੇ ਧੂੰਆਂ ਵਾ ਇਲੀਗਲ ਤੌਰ ਤੇ ਕਈ?
ਸਰ, ਜਦੋਂ ਬੋਇਲਰ ਦਾ ਸੀਗਾ ਧੂੰਆਂ ਸਕਰਬਰ ਲੱਗਦਾ ਹੁੰਦਾ ਆ, ਜਦੋਂ ਬੋਇਲਰ ਹੀ ਬੰਦ ਹੋ ਗਿਆ ਫਿਰ ਧੂੰਆਂ ਤਾਂ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ।
ਮਤਲਬ ਇਲੀਗਲ ਚੱਲ ਰਿਹਾ ਸੀ?
ਹਾਂਜੀ।
ਇਲੀਗਲ ਸੀਗਾ ਇਹ?
ਵਿਦਆਊਟ ਪਰਮਿਸ਼ਨ ਚੱਲਦਾ ਪਿਆ ਸੀਗਾ ਜੀ।
ਉਹ ਇਲੀਗਲ ਹੀ ਹੋ ਗਿਆ।
ਮੇਰਾ ਨਾਮ ਹੈਗਾ ਰਜਨੀਸ਼ ਕੁਮਾਰ ਗੁਪਤਾ। ਮੈਂ ਮੈਂ ਰਜਨੀਸ਼ ਕੁਮਾਰ ਗੁਪਤਾ ਜੀ, ਬਿਲਕੁਲ ਇਹਨਾਂ ਦੇ ਪੜੋਸ 'ਚ ਕੰਧ ਸਾਂਝੀ ਹੈਗੀ ਹੈ। ਇਹ ਫੈਕਟਰੀ ਇਹਨਾਂ ਨੇ ਲਾਈ ਹੋਈ ਹੈ। ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ, ਪਤਾ ਕਰ ਲਿਆ। ਬੋਇਲਰ ਢਾਈ ਸਾਲ ਪਹਿਲੇ ਲਗਾਇਆ, ਕੋਈ ਪਰਮਿਸ਼ਨ ਨਹੀਂ ਉਹਦੀ। ਆਰਟੀਆਈ ਆਰਟੀਆਈ ਵਿੱਚ ਜਵਾਬ ਲੈ ਲਿਆ। ਧੂੰਆਂ ਬਹੁਤ ਨਿਕਲਦਾ ਵਾ। ਸਾਡੇ ਘਰ 'ਚ ਹਰ ਵੇਲੇ ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ। ਮੇਰੀ ਨੂੰਹ ਐਸੇ ਲਈ ਹਸਪਤਾਲ ਵਿੱਚ ਦਾਖਲ ਹੈ। ਤੁਹਾਡੇ ਅਬਰੋਲ ਹਸਪਤਾਲ ਜਾ ਕੇ ਤੁਸੀਂ ਉੱਥੋਂ ਬਾਈਟ ਲੈ ਸਕਦੇ ਹੋ। ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਜਾ ਲੈ ਕੇ ਜਾਣਾ ਹੀ ਪੈਂਦਾ ਬੋਇਲਰ ਦੇ ਧੂੰਏ ਕਰਕੇ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ। ਸਾਡੇ ਇਹ ਲਗਭਗ ਢਾਈ ਸਾਲ ਤੋਂ ਬਾਇਲਰ ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ। ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ, ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ ਬੋਇਲਰ ਫਟ ਗਿਆ, ਜੇ ਬੋਇਲਰ ਫਟ ਗਿਆ ਤੇ ਇੰਨਾ ਪਤਾ ਕਿ ਚਾਲੀ ਪੰਜਾਹ ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਤੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ। ਜੇ ਬੋਇਲਰ ਫਟ ਗਿਆ, ਪੱਚੀ ਪੱਚੀ ਤੀਹ ਤੀਹ ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, ਚਾਲੀ ਪੰਜਾਹ ਬੰਦੇ ਮਰ ਜਾਣੇ ਆ।
ਕੰਪਲੇਂਟਾਂ ਕੀਤੀ, ਹੁਣ ਤੱਕ ਕੀ ਕਾਰਵਾਈ?
ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਪੋਲਿਊਸ਼ਨ ਵਿਭਾਗ ਨੂੰ ਕੰਪਲੇਂਟ ਕੀਤੀ ਹੈ, ਬੋਇਲਰ ਵਿਭਾਗ ਨੂੰ ਕੰਪਲੇਂਟ ਕੀਤੀ ਹੈ। ਹੋਰ ਵੀ ਜਿੱਥੇ ਜਿੱਥੇ ਮੈਨੂੰ ਪੂਰਾ ਯਾਦ ਨਹੀਂ, ਸੱਤ ਅੱਠ ਦਸ ਜਗ੍ਹਾ ਤੇ ਕੰਪਲੇਂਟਾਂ ਕੀਤੀਆਂ।
ਕਾਰਵਾਈ ਕਾਰਵਾਈ ਹੋਈ ਕੋਈ?
ਬੋਇਲਰ ਅੱਜ ਅੰਦਰ ਜਾ ਕੇ ਦੇਖਿਆ, ਅੱਜ ਇਹਨਾਂ ਨੇ ਬੰਦ ਕੀਤਾ। ਪਰਸੋਂ ਚੌਥ ਤੱਕ ਬਿਲਕੁਲ ਧੂੰਆਂ ਨਿਕਲਦਾ ਰਿਹਾ। ਮੇਰੇ ਕੋਲ ਜੀਓ ਵਾਲੇ ਵੀਡੀਓ ਹੈਗੇ ਆ, ਬਕਾਇਦਾ ਇੱਥੇ ਧਾਰੀਵਾਲ ਦੇ ਵਿੱਚ ਇਸੇ ਜਗ੍ਹਾ ਦੇ ਵੀਡੀਓ ਹੈਗੇ ਆ, ਕੋਠੇ ਤੋਂ ਮੈਂ ਲਏ ਹੋਏ ਨੇ। ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰਦਾ।
ਨਹੀਂ, ਤੁਸੀਂ ਇੰਨੀ ਕੰਪਲੇਂਟਾਂ ਕਰਦੇ, ਕਾਰਵਾਈ ਕੋਈ ਨਹੀਂ ਹੋਈ।
ਆਂਦੇ ਨੇ ਜੀ, ਪੋਲਿਊਸ਼ਨ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਹੋਵੇ ਕਿ ਰੋਕ ਦਿਓ, ਪਰ ਉਸ ਤੋਂ ਬਾਅਦ ਵੀ ਬਾਇਲਰ ਚੱਲਿਆ ਵਾ, ਧੂੰਆਂ ਨਿਕਲਦਾ ਰਿਹਾ ਵਾ, ਧੂੰਆਂ ਬਿਲਕੁਲ ਧੱਕੇ ਨਾਲ ਚਲਾ ਰਹੇ ਜੀ।
ਹਲ ਧੱਕੇ ਨਾਲ ਚਲਾ ਰਹੇ, ਧੱਕੇ ਨਾਲ ਚਲਾ ਰਹੇ।
ਲੱਕੜ ਰੋਜ਼ ਅਹ, ਲੱ- ਲੱਕੜ ਲੱਕੜ ਰੋਜ਼ ਲੱਥਦੀ ਆ, ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ।
ਕੋਈ ਲਫ਼ਜ਼ ਆਪ ਪਾਈ ਜਾਂਦੇ ਉਹਨਾਂ ਨੂੰ।
ਲੱਕੜ ਤਾਂ ਹੀ ਆਉਂਦੀ ਹੈ ਕਿ ਬਾਇਲਰ ਚੱਲਦਾ ਪਿਆ ਵਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਬੋਇਲਰ ਇੱਥੋਂ ਮਿਹਰਬਾਨੀ ਕਰਕੇ ਇਸ ਜਗ੍ਹਾ ਤੋਂ ਲੈ ਕੇ ਬਾਹਰ ਚੱਲ ਜਾਣ। ਮੈਨੂੰ ਕੋਈ ਕਾਹਦਾ ਇਤਰਾਜ਼ ਆ? ਮਹੱਲੇ ਵਿੱਚ ਨਾ ਤੇ ਪੋਲਿਊਸ਼ਨ ਹੋਣਾ ਚਾਹੀਦਾ, ਨਾ ਬਾਇਲਰ ਦਾ ਹਰ ਵੇਲੇ ਡਰ ਖਤਰਾ ਹੋਣਾ ਚਾਹੀਦਾ। ਸਾਡੇ ਤੇ ਅਸੀਂ ਦਵਾਈਆਂ ਖਾ ਕੇ ਸੌਂਦੇ ਹਾਂ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਹੋ ਜਾਣਾ, ਬਾਇਲਰ ਫਟ ਗਿਆ ਤੇ ਅਸੀਂ ਜਿੰਦੇ ਵੀ ਰਹਿਣਾ ਕਿ ਨਹੀਂ, ਮਰ ਜਾਣਾ ਪਤਾ ਨਹੀਂ। ਇਸ ਕਰਕੇ ਸਾਨੂੰ ਹਰ ਵੇਲੇ ਖਤਰਾ ਵਾ। ਬੋਇਲਰ ਇੱਥੋਂ ਮਿਹਰਬਾਨੀ ਕਰਕੇ ਸਰਕਾਰ ਇੱਥੋਂ ਬਾਹਰ ਭੇਜ ਦੇਵੇ।
ਹੁਣ ਪਤਾ ਲੱਗਾ ਸਰਕਾਰ ਬੰਦ ਕਰਤਾ ਗਿਆ ਕੋਰਟ ਦੇ ਆਰਡਰ ਆ
ਚੱਲ ਬੰਦ ਬੰਦ ਕਰਤਾ।
ਦੇਖੋ, ਬੰਦ ਕਰਨਾ ਔਰ ਮੌਜੂਦ ਹੋਣਾ ਇਹ 'ਚ ਫਰਕ ਹੁੰਦਾ।
ਗਏ।
ਮੌਜੂਦ ਤੇ ਹੈਗਾ ਨਾ, ਕਿਹੜੇ ਵੇਲੇ ਰਾਤ ਬਰਾਤੇ ਚਲਾ ਲੈਣ ਆਪਣਾ ਕੰਮ ਕਰਨ ਵਾਸਤੇ।
ਤੁਸੀਂ ਵੀਡੀਓ ਖਿੱਚੋ, ਅਸਲ ਚਲਾਵਾਂਗੇ।
ਮੇਰਾ ਨਾਮ ਕਨਵ ਆ, ਠੀਕ ਹੈ ਜੀ। ਮੇਰੇ ਪੜੋਸੀਆਂ ਨੇ ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ ਹੈ, ਅਸੀਂ ਉਹਨੂੰ ਅਸੈਪਟ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜੋ ਕੰਪਲੇਂਟ ਆਈ ਹੈ, ਅਸੀਂ ਉਹਨੂੰ ਅਸੈਪਟ ਕਰਦੇ ਹਾਂ। ਉਹ ਕਹਿ ਰਹੇ ਸੀਗੇ ਕਿ ਬੋਇਲਰ ਨਹੀਂ ਚੱਲਣਾ ਚਾਹੀਦਾ। ਉਹਨਾਂ ਦੇ ਆਰਡਰਸ ਦੇ ਨਾਲ ਪਰਸੋਂ ਕੇ ਚੌਥ ਫਾਈਨਲ ਕਲੋਜ਼ਰ ਲੈਟਰ ਆ ਗਿਆ ਵਾ। ਉਹ ਕਲੋਜ਼ਰ ਲੈਟਰ ਦੇ ਹਿਸਾਬ ਨਾਲ ਅਸੀਂ ਇਹਨੂੰ ਬੰਦ ਕਰਤਾ ਸੀਗਾ।
ਕਿ ਕਿੰਨੇ ਸਮੇਂ ਦਾ ਸਮਾਂ ਮੰਗਿਆ ਸੀ ਤੁਸੀਂ?
ਹਾਂਜੀ।
ਸਮਾਂ ਕਿੰਨੇ ਸਮੇਂ ਦਾ ਮੰਗਿਆ ਸੀ ਤੁਸੀਂ ਬੰਦ ਕਰਨ ਦਾ? ਤੁਸੀਂ ਮੰਗਿਆ ਸੀ ਕੋਈ ਸਮਾਂ?
ਨਹੀਂ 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 ਮੈਂ ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ, ਉਹ 'ਚ ਜੋ ਜੋ ਉਹਨਾਂ ਡਾਕੂਮੈਂਟ ਮੰਗੇ, ਉਹਨਾਂ ਨੂੰ ਦੇ ਦਿੱਤੇ।
ਓਕੇ ਓਕੇ ਓਕੇ, ਠੀਕ ਹੈ,
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਅ, ਆਪਣੇ ਕਿਹਾ ਸੀ, ਫਾਈਨਲ ਲੈਟਰ ਦਿੱਤੀ ਕਿ ਸਰ, ਤੁਸੀਂ ਇਹਨੂੰ ਬੰਦ ਕਰ ਦਿਓ।
ਬੰਦ ਕਰ ਦਿਓ, ਠੀਕ ਹੈ।
ਅਸੀਂ ਬੰਦ ਕਰਤਾ।
ਸਰ, ਅੱਜ ਟੀਮ ਆਈ ਆ, ਤਹਿਸੀਲਦਾਰ ਸਾਹਿਬ ਆਏ ਨੇ, ਡਿਪਟੀ ਕਮਿਸ਼ਨਰ ਆਏ ਆ।
ਤਹਿਸੀਲਦਾਰ ਸਾਹਿਬ ਆਏ ਨੇ ਜੇ ਮੇ- ਸਰ, ਪੁਲਿਸ ਵੀ ਗਈ ਹੈ, ਤਹਿਸੀਲਦਾਰ ਵੀ ਨਾਲ ਆਏ, ਪੁਲਿਸ ਵੀ ਗਏ, ਉਹ ਅੰਦਰ ਗਏ ਆ, ਨਾਲ ਤੁਹਾਡੇ ਪ੍ਰੈਸ ਦੇ ਦੋ ਬੰਦੇ ਗਏ ਨੇ।
ਹਾਂ, ਤੇ ਫਿਰ ਪੁਲਿਸ ਨਾਲ ਆਈ ਆ, ਤੇ ਤੁਸੀਂ ਕਿਸੇ ਨੂੰ ਰੋਕ ਕੇ ਤਾਂ ਕਰ ਸਕਦੇ ਕੰਮ ਕਰਨ ਨੂੰ? ਤੁਸੀਂ ਪ੍ਰੈਸ ਦੂਜੀ ਨੂੰ ਕਿਵੇਂ ਰੋਕ ਸਕਦੇ ਹੋ?
ਸਰ, ਦੂਜੀ ਸਰ ਤਹਿਸੀਲ
ਦੂਜੀ ਬਾਕੀ ਬਾਕੀ ਕਿੱਦਾਂ ਰੋਕ ਸਕਦੇ ਹੋ
ਕਿਵੇਂ ਰੋਕ ਸਕਦੇ? ਤੁਹਾਨੂੰ ਕੀ ਅਥਾਰਟੀ ਰੋਕਣ ਦੀ?
ਤੁਸੀਂ ਤਹਿਸੀਲ ਸਰ ਜੀ, ਨਾਇਬ ਤਹਿਸੀਲਦਾਰ ਉਹਨਾਂ ਨਾਲ ਗੱਲ ਕਰੋ।
ਨਹੀਂ ਨਾ, ਤਹਿਸੀਲਦਾਰ ਵੀ ਨਹੀਂ ਰੋਕ ਸਕਦਾ ਨੂੰ, ਕਿਉਂਕਿ ਪਰਮਿਸ਼ਨ ਦੇਖੋ ਗੱਲ
ਸਰ ਜੀ, ਠੀਕ ਆ, ਤੁਸੀਂ ਜੋ ਵੀ ਉਹਨਾਂ ਨਾਲ ਗੱਲ ਕਰੋ ਨਾ ਸਰ। ਸਰ ਇਹਨੇ ਸਰ,
ਆਹ ਕਰ ਰਹੇ ਤੁਸੀਂ ਗਾੜੀ ਕਿਉਂ ਖਲੋਤੇ ਹੋ? ਕਰ ਰਹੇ ਨੇ ਗੱਲ
ਤੁਸੀਂ ਬੂਹਾ ਕਿਉਂ ਡੱਕਦਾ ਸਾਰਾ?
ਮੈਂ ਆਪਣੇ ਪ੍ਰੈਮਿਸਿਸ ਤੇ ਖੜਾ।
ਤੁਸੀਂ ਬੂਹਾ ਟੱਕਿਆ ਪਿਆ ਆਪਣਾ, ਤੁਸੀਂ ਦਰਵਾਜ਼ਾ ਰੱਖ ਕੇ ਬੈਠੇ ਹੋ।
ਨਹੀਂ ਨਹੀਂ ਸਰ, ਮੈਂ ਆਪਣੇ ਪ੍ਰੈਮਿ ਮੈਂ ਉਹ ਗਏ ਨੇ ਅੰਦਰ, ਸਰਕਾਰੀ ਜਿਹੜੇ ਬੰਦੇ ਨੇ ਗਏ ਨੇ, ਨਾਲ ਤੁਹਾਡੇ ਪ੍ਰੈਸ ਵਾਲੇ ਬੰਦੇ ਗਏ ਨੇ।
ਤੁਸੀਂ ਦਰਵਾਜ਼ਾ ਰੱਖ ਕੇ ਬੈਠੇ ਹੋ।
ਹੁਣ ਤੁਸੀਂ ਕਹੋਗੇ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਉਹ ਗਏ, ਉਹਨਾਂ ਦੀ ਪਰਮਿਸ਼ਨ ਨਾਲ ਗਏ।
ਆਹ ਤਾਂ ਪ੍ਰੈਸ ਸਾਰੀ ਆ ਸਾਰੀ ਪ੍ਰੈਸ।
ਉਹਨਾਂ ਨੇ ਕਿਹਾ ਦੋ ਬੰਦੇ ਆਓ ਤੇ ਸਰ ਜਦੋਂ ਤਨਸੀ ਸਰ ਜੋ ਨਸੀਬ ਨ- ਨਾਇਬ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਦੋ ਬੰਦੇ ਅੰਦਰ ਜਾਓ ਤੇ ਦੋ ਬੰਦੇ ਚਲੇ ਗਏ।
ਪ੍ਰੈਸ ਤਾਂ ਪ੍ਰੈਸ ਹੀ ਆ ਨਾ। ਹੁਣ ਤੁਸੀਂ ਬੰਦ ਕਰਤਾ ਪ੍ਰੋਪਰ ਸਾਰਾ?
ਪ੍ਰੈਸ, ਹਾਂਜੀ।
ਪ੍ਰੋਪਰ ਸਾਰਾ ਬੰਦ ਕਰਤਾ?
ਹਾਂਜੀ, ਤੁਹਾਡੇ ਦੋ, ਫਿਰ ਇਹਦਾ ਮਤਲਬ ਤੁਹਾਨੂੰ ਆਪਣੇ ਦੋ ਬੰਦਿਆਂ ਤੇ ਵਿਸ਼ਵਾਸ ਨਹੀਂ ਜਿਹੜੇ ਅੰਦਰ ਦੇਖ ਕੇ ਆਣਗੇ?
ਨਹੀਂ ਨਹੀਂ, ਤੁਸੀਂ ਹੁਣ ਜਿਹੜੇ ਤੁਹਾਨੂੰ ਲੈਟਰ ਆਇਆ ਬੰਦ ਕਰਤਾ ਤੁਸੀਂ ਸਾਰਾ?
ਹਾਂਜੀ, ਬਿਲਕੁਲ।
ਕਿੰਨੇ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ ਬੋਲ ਰਹੇ?
ਇਹ ਤਾਂ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਹੈਗਾ।
ਹੁਣ ਤੱਕ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਤੁਹਾਡੇ ਖਿਲਾਫ?
ਉਹ ਇੱਕੋ ਜਿਹੜੇ ਕੰਪਲੇਂਟੈਂਟ ਉਹਨਾਂ ਨੇ ਕੀਤੀ।
India Crime News, जुल्म के खिलाफ जंग। आप देख रहे हैं India Crime News.